ਟੈਲੀਗ੍ਰਾਮ ਐਪਲੀਕੇਸ਼ਨ ਦੇ ਨਾਲ ਜੁੜੀ ਹੋਈ ਖਬਰ ਸਾਹਮਣੇ ਆਈ ਹੈ, ਜਿਹਾਂ ਦੱਸਦੀ ਕਿ ਟੈਲੀਗ੍ਰਾਮ ਦੇ C E O Pavel Durov ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਉਸ ਦੇ ਖਿਲਾਫ ਅਰੈਸਟ ਵਾਰੰਟ ਪੁਲਿਸ ਦੇ ਵੱਲੋਂ ਜਾਰੀ ਕੀਤਾ ਗਿਆ ਸੀ ਤੇ ਅੱਜ ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਉਸ ਨੂੰ ਫਰਾਂਸ ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਜਿਹਾਂ ਦੱਸਦੀ ਕਿ ਉਸ ਦੇ ਖਿਲਾਫ ਇਹ ਦੋਸ਼ ਲੱਗੇ ਸਨ ਕਿ ਟੈਲੀਗ੍ਰਾਮ ਦੇ ਰਾਹੀਂ ਉਹ ਅਪਰਾਧਾਂ ਨੂੰ ਵਧਾਵਾ ਦੇ ਰਿਹਾ ਸੀ, ਅਪਰਾਧਿਕ ਕੰਟੈਂਟ ਨੂੰ ਉਹ ਰੋਕਣ ਦੇ ਵਿੱਚ ਨਾਕਾਮਯਾਬ ਰਿਹਾ, ਜਿਸ ਦੇ ਕਾਰਨ ਉਸ ਦੇ ਖਿਲਾਫ ਅਰੈਸਟ ਵਾਰੰਟ ਜਾਰੀ ਕੀਤਾ ਸੀ ਤੇ ਅੱਜ ਫਰਾਂਸ ਦੀ ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸ ਦਈਏ ਕਿ ਦੁਰੋਵ ਨੂੰ ਉਸ ਦੇ ਨਿੱਜੀ ਜੈਟ ਦੇ ਲਈ ਬੋਰਗੇਟ ਹਵਾਈ ਅੱਡੇ ਤੇ ਉਤਰਨ ਤੋਂ ਬਾਅਦ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਸੀ। ਟੈਲੀਗ੍ਰਾਮ ਮੈਸੇਜਿੰਗ ਐਪ ਦੇ ਸੰਸਥਾਪਕ ਪਾਵੇਲ ਦੁਰੋਵ, ਜਿਸ ਦੇ ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਗਿਆ ਸੀ, ਨੂੰ ਫਰਾਂਸੀਸੀ ਅਧਿਕਾਰੀਆਂ ਨੇ ਪੈਰਿਸ ਦੇ ਬਾਹਰ ਇੱਕ ਹਵਾਈ ਅੱਡੇ ਤੇ ਹਿਰਾਸਤ ਦੇ ਵਿੱਚ ਲੈ ਲਿਆ। ਦੁਰੋਵ ਟੈਲੀਗ੍ਰਾਮ ਤੇ ਸੰਜਮ ਦੀ ਘਾਟ ਕਾਰਨ ਇੱਕ ਫ੍ਰੈਂਚ ਗ੍ਰਿਫਤਾਰੀ ਵਾਰੰਟ ਦੇ ਤਹਿਤ ਲੋੜੀਂਦਾ ਸੀ, ਜਿਸ ਕਾਰਨ ਕਥਿਤ ਤੌਰ ਤੇ ਪਲੇਟਫਾਰਮ ਨੂੰ ਮਨੀ ਲਾਂਡਰਿੰਗ, ਨਸ਼ੀਲੇ ਪਦਾਰਥਾਂ ਦੀ ਤਸਕਰੀ ਅਤੇ ਪੀਡੋਫਿਲਿਕ ਸਮੱਗਰੀ ਨੂੰ ਸਾਂਝਾ ਕਰਨ ਦੇ ਲਈ ਵਰਤਿਆ ਜਾ ਰਿਹਾ ਸੀ। ਫਰਾਂਸ ਦੇ ਪੁਲਿਸ ਅਧਿਕਾਰੀਆਂ ਦੇ ਮੁਤਾਬਕ ਉਨਤਾਲੀ ਸਾਲਾ ਦੁਰੋਵ ਨੂੰ ਮੈਸੇਜਿੰਗ ਐਪ ਦੇ ਨਾਲ ਜੁੜੇ ਅਪਰਾਧਾਂ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ। ਤੇ ਉੱਧਰ ਹੀ ਰੂਸ ਦੀ ਇੱਕ ਸਰਕਾਰੀ ਸਮਾਚਾਰ ਏਜੰਸੀ ਨੇ ਦੱਸਿਆ ਕਿ ਫਰਾਂਸ ਵਿੱਚ ਰੂਸੀ ਦੂਤਾਵਾਸ ਵੀ ਸਥਿਤੀ ਨੂੰ ਸੰਭਾਲਣ ਲਈ ਤੁਰੰਤ ਕਦਮ ਚੁੱਕ ਰਹੀ ਹੈ। ਟੈਲੀਗ੍ਰਾਮ ਐਪ ਰੂਸ, ਯੂਕਰੇਨ ਅਤੇ ਇਸ ਖੇਤਰ ਦੇ ਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਮਸ਼ਹੂਰ ਹੈ। ਹਾਲਾਂਕਿ ਰੂਸ ਨੇ ਵੀ ਯੂਜ਼ਰਸ ਦਾ ਡਾਟਾ ਸੌਂਪਣ ਤੋਂ ਇਨਕਾਰ ਕਰਨ ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਸ ਐਪ ਤੇ ਪਾਬੰਦੀ ਲਗਾ ਦਿੱਤੀ ਸੀ, ਪਰ ਫਿਰ ਇਸ ਨੂੰ ਦੋ ਹਜ਼ਾਰ ਇੱਕੀ ਦੇ ਵਿੱਚ ਹਟਾ ਦਿੱਤਾ ਗਿਆ ਸੀ। ਤੇ ਉਧਰ ਹੀ ਪਾਵੇਲ ਦੁਰੋਵ ਦੀ ਗੱਲ ਕਰੀਏ ਤਾਂ ਪਾਵੇਲ ਦੁਰੋਵ ਦਾ ਜਨਮ ਰੂਸ ਦੇ ਵਿੱਚ ਹੋਇਆ। ਉਹ ਉਨਤਾਲੀ ਸਾਲਾਂ ਦੇ ਨੇ ਤੇ ਉਹ ਮੈਸੇਜਿੰਗ ਐਪ ਟੈਲੀਗ੍ਰਾਮ ਦੇ ਸੰਸਥਾਪਕ ਅਤੇ ਮਾਲਕ ਨੇ। ਟੈਲੀਗ੍ਰਾਮ ਇੱਕ ਮੁਫਤ ਸੋਸ਼ਲ ਨੈਟਵਰਕਿੰਗ ਐਪ ਹੈ, ਜਿਸ ਦੀ ਵਰਤੋਂ ਦੁਨੀਆ ਭਰ ਦੇ ਲੱਖਾਂ ਲੋਕਾਂ ਦੇ ਵੱਲੋਂ ਕੀਤੀ ਜਾਂਦੀ ਹੈ। Facebook, YouTube, WhatsApp, Instagram, TikTok, WeChat ਦੇ ਬਾਵਜੂਦ ਟੈਲੀਗ੍ਰਾਮ ਨੂੰ ਕਾਫੀ ਜ਼ਿਆਦਾ ਦੁਨੀਆ ਭਰ ਦੇ ਵਿੱਚ ਪਛਾਣ ਮਿਲੀ ਹੈ। ਐਪ ਦੇ ਵਰਤਮਾਨ ਦੇ ਵਿੱਚ ਨੌਂ ਸੌ ਮਿਲੀਅਨ ਸਰਗਰਮ ਉਪਭੋਗਤਾ ਨੇ ਤੇ ਕੰਪਨੀ ਦਾ ਟੀਚਾ ਸਾਲ ਦੋ ਹਜ਼ਾਰ ਚੌਵੀ ਤੋਂ ਪੱਚੀ ਦੇ ਵਿੱਚ ਇੱਕ ਅਰਬ ਐਪ ਉਪਭੋਗਤਾਵਾਂ ਤੱਕ ਪਹੁੰਚਣ ਦਾ ਹੈ। ਟੈਲੀਗ੍ਰਾਮ ਦਾ ਮੁੱਖ ਦਫ਼ਤਰ ਦੁਬਈ ਦੇ ਵਿੱਚ ਹੈ। ਦੁਰੋਵ ਦੋ ਹਜ਼ਾਰ ਚੌਦਾਂ ਦੇ ਵਿੱਚ ਰੂਸ ਛੱਡ ਕੇ ਦੁਬਈ ਦੇ ਵਿੱਚ ਰਹਿਣ ਲਈ ਆਇਆ ਸੀ। ਤੇ ਇਸ ਦੇ ਨਾਲ ਹੀ ਇੱਕ ਵਾਰ ਫਿਰ ਦੱਸ ਦਈਏ ਕਿ ਪਾਵੇਲ ਦੁਰੋਵ, ਜੋ ਕਿ ਟੈਲੀਗ੍ਰਾਮ ਦੇ C E O ਨੇ, ਉਹਨਾਂ ਨੂੰ ਫਰਾਂਸ ਦੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਅਰੈਸਟ ਵਾਰੰਟ ਉਸ ਦੇ ਖਿਲਾਫ ਜਾਰੀ ਕੀਤਾ ਗਿਆ ਸੀ ਤੇ ਕਿਹਾ ਜਾ ਰਿਹਾ ਹੈ ਕਿ ਅਪਰਾਧਿਕ ਕੰਟੈਂਟ ਨੂੰ ਵਧਾਵਾ ਦਿੱਤਾ ਜਾ ਰਿਹਾ ਸੀ ਟੈਲੀਗ੍ਰਾਮ ਤੇ। ਮਨੀ ਲਾਂਡਰਿੰਗ, ਨਸ਼ੀਲੇ ਪਦਾਰਥ ਵਰਗੇ ਜਿਹੜੀਆਂ ਚੀਜ਼ਾਂ ਸੀ, ਇਹਨਾਂ ਦੀ ਅਦਲਾ ਬਦਲੀ ਟੈਲੀਗ੍ਰਾਮ ਦੇ ਰਾਹੀਂ ਕੀਤੀ ਜਾਂਦੀ ਸੀ, ਮੈਸੇਜਿੰਗ ਐਪ ਦੇ ਰਾਹੀਂ ਕੀਤੀ ਜਾਂਦੀ ਸੀ, ਵੇਚਿਆ ਜਾਂਦਾ ਸੀ ਤੇ ਤੇ ਇਸ ਤਹਿਤ ਫਰਾਂਸ ਦੀ ਪੁਲਿਸ ਦੇ ਵੱਲੋਂ ਪਾਵੇਲ ਦੁਰੋਵ ਨੂੰ ਗ੍ਰਿਫਤਾਰ ਕਰ ਲਿਆ ਗਿਆ।